ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਤਾਂ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਕਾਨਾ ਜੀ ਸਭ ਤੇ ਮਿਹਰ ਬਣਾਏ ਰੱਖਣ। ਹੁਣ ਚੱਲਦੇ ਹਾਂ ਆਪਾਂ ਅੱਜ ਦੀ ਕਲਾਸ ਵੱਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਕੈਂਡੀਡੇਟ ਪੁੱਛ ਰਹੇ ਸਨ ਵੀ ਸਰ ਗਰੁੱਪ ਡੀ ਦੀਆਂ ਪੋਸਟਸ ਆਈਆਂ ਜਿਹੜੀਆਂ ਐਡਵਰਟਾਈਜ਼ਮੈਂਟ ਨੰਬਰ 10 ਆਫ 2024 ਦੇ ਅਧੀਨ, ਠੀਕ ਹੈ ਜੀ। ਆਨਲਾਈਨ ਅਪਲਾਈ ਲਿੰਕ ਹੈ ਜਿਹੜਾ ਉਹ ਅੱਜ 26 ਤਰੀਕ ਨੂੰ ਆਉਣਾ ਸੀਗਾ, ਪਰ ਹਜੇ ਆਇਆ ਨਹੀਂ ਹੈਗਾ। ਪੋਸਟਾਂ ਕਿਹੜੀਆਂ ਦੀ ਗੱਲ ਕਰ ਰਹੇ ਆਪਾਂ? ਸੇਵਾਦਾਰ ਤੇ ਸੇਵਾਦਾਰ ਕਮ ਚੌਕੀਦਾਰ ਦੀਆਂ, ਠੀਕ ਹੈ ਜੀ। ਅੱਜ ਪੋਸਟਸ ਉਹਨਾਂ ਦੀ ਗੱਲ ਆਪਾਂ ਕਰਾਂਗੇ ਇੱਕ ਵਾਰ, ਤੇ ਹੋਰ ਜਿਹੜੀਆਂ ਪੋਸਟਸ ਆਈਆਂ ਨੇਗੀਆਂ ਆਪਾਂ ਉਹਦੀ ਗੱਲ ਕਰ ਲਈਏ, ਠੀਕ ਹੈ ਜੀ। ਪੰਜਾਬ ਐਂਡ ਹਰਿਆਣਾ ਦੀਆਂ ਪੋਸਟਸ ਆਈਆਂ ਨੇਗੀਆਂ ਗਰੁੱਪ ਡੀ ਦੀਆਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦੀ ਗੱਲ ਕਰਾਂਗੇ ਆਪਾਂ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਗਰੁੱਪ ਡੀ ਵਾਲੀਆਂ ਅਪਲਾਈ ਹੋਣਾ ਕਦੋਂ ਸ਼ੁਰੂ ਹੋਣਾ, ਕਿਉਂਕਿ ਅੱਜ ਹੋਣਾ ਸੀਗਾ, ਅੱਜ ਇੱਥੇ ਅਪਲਾਈ ਦਾ ਲਿੰਕ ਹੈ ਜਿਹੜਾ ਨਹੀਂ ਦਿਖਿਆ ਤੁਹਾਨੂੰ, ਠੀਕ ਹੈ ਜੀ। ਚਲੋ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਪੋਸਟਸ ਦੀ। ਐਡਵਰਟਾਈਜ਼ਮੈਂਟ ਨੰਬਰ 26/8 ਤੋਂ ਸ਼ੁਰੂ ਹੋਣਾ ਸੀਗਾ ਜੀ। ਪੋਸਟਾਂ ਦੀ ਗਿਣਤੀ ਹੈ ਜਿਹੜੀ ਇੱਕ ਵਾਰ ਆਪਾਂ ਚਰਚਾ ਕਰ ਲੈਂਦੇ ਹਾਂ, ਉਸ ਤੋਂ ਬਾਅਦ ਨਵੀਆਂ ਪੋਸਟਾਂ ਆਈਆਂ ਨੇ ਗਰੁੱਪ ਡੀ ਦੀਆਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀਆਂ ਪੋਸਟਾਂ ਨੇਗੀਆਂ, ਕਿੰਨੀਆਂ ਪੋਸਟਾਂ ਨੇਗੀਆਂ, ਕੌਣ ਕੌਣ ਅਪਲਾਈ ਕਰ ਸਕਦਾ, ਆਪਾਂ ਸਾਰੀ ਦੇਖਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਦਾ ਬਟਨ ਜ਼ਰੂਰ ਦਬਾ ਲਿਓ, ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨਾਲ, ਠੀਕ ਹੈ ਜੀ। ਅਪਲਾਈ ਹੋਣਾ ਦੇਖੋ ਅੱਜ ਤੋਂ ਸ਼ੁਰੂ ਹੋਣਾ, ਆਪਾਂ ਦੇਖ ਲਿਆ ਲਿੰਕ ਹਜੇ ਅਪਲਾਈ ਹੋਣ ਦਾ ਨਹੀਂ ਆਇਆ। ਜਦੋਂ ਵੀ ਆਏਗਾ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ 'ਚ ਜਾਂ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੱਤਾ ਜਾਏਗਾ ਜਦੋਂ ਵੀ ਲਿੰਕ ਆਏਗਾ, ਠੀਕ ਹੈ ਜੀ। ਤਾਂ ਇਸ ਲਈ ਨਿਸ਼ਚਿਤ ਰਹੋ, ਅਪਲਾਈ ਹੋਣ ਦਾ ਲਿੰਕ ਜ਼ਰੂਰ ਆਏਗਾ। ਕਿਹੜੀਆਂ ਕਿਹੜੀਆਂ ਪੋਸਟ ਨੇ ਇੱਕ ਵਾਰ ਦੁਬਾਰਾ ਫਿਰ ਨਿਗਾਹ ਮਾਰ ਲੈਂਦੇ ਹਾਂ ਜੀ। ਪੋਸਟ ਨੇਗੀਆਂ ਸੇਵਾਦਾਰ ਦੀਆਂ, ਠੀਕ ਹੈ ਜੀ। ਸੇਵਾਦਾਰ ਦੀਆਂ ਕੁੱਲ ਪੋਸਟਾਂ ਨੇਗੀਆਂ 150, 150 ਚੋਂ 42 ਪੋਸਟਾਂ ਨੇਗੀਆਂ ਜਿਹੜੀਆਂ ਉਹ ਰਿਜ਼ਰਵ ਨੇਗੀਆਂ ਫੀਮੇਲ ਦੇ ਲਈ। ਚੌਕੀਦਾਰ ਦੀਆਂ ਪੋਸਟ ਨੇਗੀਆਂ ਜੀ 22, 22 ਚੋਂ 4 ਰਿਜ਼ਰਵ ਨੇਗੀਆਂ ਵੂਮੈਨ ਕੈਟੇਗਰੀ ਦੇ ਲਈ, ਠੀਕ ਹੈ ਜੀ। ਹੁਣ ਚੱਲਦੇ ਹਾਂ ਜਿਹੜੀਆਂ ਨਵੀਆਂ ਪੋਸਟਾਂ ਆਈਆਂ ਨੇ ਚੰਡੀਗੜ੍ਹ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀਆਂ, ਠੀਕ ਹੈ ਜੀ। ਬਾਕੀ ਸਾਰੀ ਡੇਟ ਤੁਹਾਨੂੰ ਪਤਾ ਹੈ, ਅਪਲਾਈ ਹੋਣਾ ਅੱਜ ਸ਼ੁਰੂ ਹੋਣਾ ਸੀਗਾ, ਅਪਲਾਈ ਹੋਣ ਦਾ ਲਿੰਕ ਹੈ, ਹੋ ਸਕਦਾ ਅੱਜ ਸ਼ਾਮ ਤੱਕ ਆ ਜਾਏ, ਕਿਉਂਕਿ ਹੋ ਸਕਦਾ 8 ਵਜੇ ਨੇਗੇ, ਜੇ ਨਾ ਆਇਆ ਤਾਂ ਸਵੇਰ ਤੁਹਾਨੂੰ ਮਾਰਨਿੰਗ ਸੈਸ਼ਨ ਦੇ ਵਿੱਚ ਉਮੀਦ ਹੈ ਵੀ ਉਹ ਲਿੰਕ ਪਾ ਦੇਣਗੇ। ਜਦੋਂ ਵੀ SSS board ਵੱਲੋਂ ਲਿੰਕ ਪਾ ਦਿੱਤਾ ਗਿਆ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਚਲੋ ਦੇਖਦੇ ਹਾਂ ਜਿਹੜੀਆਂ ਮੇਨ ਪੋਸਟਸ ਆਈਆਂ ਨੇਗੀਆਂ ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਕਿੰਨੀਆਂ ਪੋਸਟ ਨੇਗੀਆਂ, ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਸਾਰੀ ਦੀ ਸਾਰੀ ਡਿਟੇਲ 'ਚ ਗੱਲ ਕਰਾਂਗੇ ਆਪਾਂ। ਲਓ ਜੀ, ਇਹ ਪੋਸਟ ਨੇਗੀਆਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀ ਹੈ, ਠੀਕ ਹੈ ਜੀ। High Court of Punjab and Haryana at Chandigarh, ਠੀਕ ਹੈ ਜੀ, ਐਟ ਚੰਡੀਗੜ੍ਹ। ਅਪਲਾਈ ਹੋਣਾ ਸ਼ੁਰੂ ਹੋਣਾ ਜਿਹੜਾ 25/8/2024 11:59 ਤੋਂ, ਯਾਨੀ ਕਿ ਕੱਲ ਤੋਂ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ। ਲਾਸਟ ਡੇਟ ਹੈ ਜਿਹੜੀ 20/9/24 11:59 PM ਤੱਕ ਹੈ। ਹੁਣ ਪੋਸਟਸ ਕਿੰਨੀਆਂ ਨੇਗੀਆਂ? ਪੋਸਟਸ ਨੇ ਜੀ 300, ਠੀਕ ਹੈ, 300 ਪੋਸਟਾਂ ਨੇਗੀਆਂ। ਤੇ ਕੈਟਾਗਰੀ ਵਾਈਜ਼ ਦੇਖੋ 243 ਜਨਰਲ ਕੈਟਾਗਰੀ ਦੀਆਂ ਨੇ, SC ST BC ਦੀਆਂ 30 ਨੇਗੀਆਂ, ਐਕਸ ਸਰਵਿਸਮੈਨ ਦੀਆਂ 15 ਨੇ, ਠੀਕ ਹੈ ਜੀ। ਪਰਸਨ ਵਿਦ ਡਿਸੇਬਿਲਿਟੀਜ਼ 3 ਤੇ ਅਪਰ ਲਿੰਬ 3, ਠੀਕ ਹੈ ਜੀ। ਟੋਟਲ ਇਹ ਪੋਸਟਾਂ ਨੇਗੀਆਂ।
ਅਪਲਾਈ ਕੌਣ ਕੌਣ ਕਰ ਸਕਦਾ ਹੈ ਜੀ? ਜਿਹੜੇ ਏਜ ਕ੍ਰਾਈਟੇਰੀਆ, ਹੁਣ ਏਜ ਦੇਖੋ ਕਦੋਂ ਤੱਕ ਮੰਨਣਗੇ ਉਹ। ਏਜ ਕਹਿੰਦੇ ਨੇ 18 ਤੋਂ ਲੈ ਕੇ 35 ਸਾਲ ਤੱਕ ਹੋਣੀ ਚਾਹੀਦੀ ਹੈ। ਕਦੋਂ? 20/9/2024 ਨੂੰ, ਯਾਨੀ ਕਿ 20/9 ਅਗਸਤ ਚੱਲ ਰਹੀ ਹੈ ਨਾ, 26 ਅਗਸਤ, ਅਗਲਾ ਮਹੀਨਾ, ਅਗਲੇ ਮਹੀਨੇ ਦੀ 20/9/2024 ਤੱਕ ਤੁਹਾਡੀ ਏਜ ਹੈ ਜਿਹੜੀ 18 ਤੋਂ 35 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਕਲੀਅਰ ਹੈ ਜੀ? ਜਿਹੜੇ ਕੈਂਡੀਡੇਟ 18 ਤੋਂ 35 ਸਾਲ ਦੇ ਵਿੱਚ ਨੇਗੇ, ਉਹ ਅਪਲਾਈ ਕਰ ਸਕਦੇ ਨੇ। ਹੁਣ ਮੇਨ ਮੁੱਦਾ ਕੁਆਲੀਫਿਕੇਸ਼ਨ ਦਾ ਆਉਂਦਾ। ਦੇਖਦੇ ਹਾਂ ਆਪਾਂ ਅੱਗੇ ਜਾ ਕੇ ਕੁਆਲੀਫਿਕੇਸ਼ਨ ਚ। ਪਰਸਨ ਵਿਦ ਡਿਸੇਬਿਲਿਟੀ, ਸੌਰੀ, ਜਿਹੜੇ 10 ਇਅਰਸ ਨੇਗੇ ਉਹ ਜਾਂ ਅਪਰ ਏਜ ਲਿਮਿਟ ਵਾਲੇ ਨੇ, ਉਹ ਅਪਲਾਈ ਕਰ ਸਕਦੇ। Ex serviceman by the number of years equal to defined service plus 3 years। ਠੀਕ ਹੈ ਜੀ, ਜਿਨ੍ਹਾਂ ਦੀ ਡਿਫਾਈਨ ਸਰਵਿਸ ਹੈ, ਉਸ ਦੇ ਨਾਲ ਪਲੱਸ 3 ਹੋਰ ਐਡ ਕਰਕੇ ਏਜ ਕ੍ਰਾਈਟੇਰੀਆ ਬਣੂਗਾ। ਠੀਕ ਹੈ ਜੀ, ਹੁਣ ਗੱਲ ਆਉਂਦੀ ਹੈ ਕੁਆਲੀਫਿਕੇਸ਼ਨ ਦੀ। ਇਸ ਚੀਜ਼ ਨੂੰ ਬੜੇ ਧਿਆਨ ਨਾਲ ਸਮਝਿਓ। ਕੁਆਲੀਫਿਕੇਸ਼ਨ ਦੀ ਗੱਲ ਹੀ ਆਉਂਦੀ ਹੈ, ਇਹਨੂੰ ਜ਼ਰੂਰ ਧਿਆਨ ਨਾਲ ਦੇਖਣਾ ਹੈ। ਠੀਕ ਹੈ ਜੀ, ਇਹਦੇ ਵਿੱਚ ਬਹੁਤ ਵੱਡੀ ਲਿਮਿਟੇਸ਼ਨ ਹੈ। Minimum middle standard and maximum plus 2, ਮਤਲਬ ਕਿ ਘੱਟੋ ਘੱਟ 8ਵੀਂ ਪਾਸ ਕੀਤੀ ਹੋਵੇ ਅਤੇ ਪਲੱਸ 2 ਪਾਸ ਕੀਤੀ ਹੋਵੇ ਕਿਸੇ ਵੀ ਰਿਕੋਗਨਾਈਜ਼ ਸਕੂਲ ਐਜੂਕੇਸ਼ਨ ਬੋਰਡ ਜਾਂ ਰਿਕੋਗਨਾਈਜ਼ ਸਕੂਲ ਤੋਂ। Candidates having qualification higher than, ਹੁਣ ਇੱਥੇ ਧਿਆਨ ਨਾਲ ਦੇਖੋ ਕੀ ਕਹਿ ਰਹੇ ਨੇਗੇ ਇਹ। ਠੀਕ ਹੈ ਜੀ, ਕਹਿ ਰਹੇ ਨੇਗੇ ਹਾਇਰ then, ਮਤਲਬ ਕਿ ਜਿਨ੍ਹਾਂ ਦੀ ਹਾਇਰ ਕੁਆਲੀਫਿਕੇਸ਼ਨ ਹੋਊਗੀ। ਠੀਕ ਹੈ ਜੀ, 8th ਕਹਤਾ, ਪਲੱਸ 2 ਕਹਤਾ, 12th ਕਹਤਾ। ਠੀਕ ਹੈ ਜੀ, 8ਵੀਂ ਤੇ 12ਵੀਂ ਕਹਤਾ। ਹੁਣ ਕਹਿੰਦੇ ਜਿਹੜੇ 8ਵੀਂ ਤੋਂ 12ਵੀਂ ਹੋਣਗੇ ਜਾਂ ਜਿਨ੍ਹਾਂ ਦੀ ਗ੍ਰੈਜੂਏਸ਼ਨ ਹੋਊਗੀ, ਠੀਕ ਹੈ ਜੀ, ਜਾਂ ਜਿਨ੍ਹਾਂ ਦੀ ਪੋਸਟ ਗ੍ਰੈਜੂਏਸ਼ਨ ਹੈ, ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਵਾਲੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਕੀ ਕਿਹਾ? The last date of apply 20/9/2024। ਠੀਕ ਹੈ ਜੀ, ਉਹ ਕੈਂਡੀਡੇਟ ਹੈ ਜਿਹੜੇ ਐਲੀਜੀਬਲ ਨਹੀਂ ਹੈਗੇ। ਠੀਕ ਹੈ, qualification etc. on higher than maximum prescribed above shall not be eligible for direct recruitment। ਠੀਕ ਹੈ, ਕੀ ਕਹਿ ਰਹੇ ਨੇ? ਡਾਇਰੈਕਟ ਰਿਕਰੂਟਮੈਂਟ ਦੇ ਲਈ ਉਹ ਕੈਂਡੀਡੇਟ ਹੈ ਜਿਹੜੇ ਉਹ ਐਲੀਜੀਬਲ ਨਹੀਂ ਹੈਗੇ। ਠੀਕ ਹੈ ਜੀ, ਸਿਰਫ ਕਿਹੜੀ ਕੈਂਡੀਡੇਟ ਭਰ ਸਕਦੇ ਹੈ? ਡਾਇਰੈਕਟ, ਮਤਲਬ ਕਿ ਸ਼ੈਲ not be eligible ਜਿਨ੍ਹਾਂ ਦੀ ਗ੍ਰੈਜੂਏਸ਼ਨ ਹੈ, ਠੀਕ ਹੈ ਜੀ, ਜਿਨ੍ਹਾਂ ਦੀ ਪੋਸਟ ਗ੍ਰੈਜੂਏਸ਼ਨ ਹੈ, ਠੀਕ ਹੈ ਜੀ, ਉਹ ਇਸ ਦੇ ਲਈ ਐਲੀਜੀਬਲ ਨਹੀਂ ਹੈਗੇ ਜੀ। ਠੀਕ ਹੈ, ਨਾਟ ਐਲੀਜੀਬਲ ਮੰਨਿਆ ਜਾਏਗਾ ਉਹਨਾਂ ਨੂੰ। ਹੁਣ ਤੁਸੀਂ ਕਹੋਗੇ, ਸਰ ਵੀ ਅਸੀਂ ਤਾਂ ਬੀਏ ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਪਰ ਸਾਨੂੰ ਗਵਰਨਮੈਂਟ ਜੋਬ ਹਜੇ ਨਹੀਂ ਮਿਲੀ, ਅਸੀਂ ਕਿਉਂ ਨਹੀਂ ਇਹਦੇ ਲਈ ਐਲੀਜੀਬਲ ਹੈਗੇ? ਠੀਕ ਹੈ ਜੀ, ਪਤਾ ਨਹੀਂ ਇਹਨਾਂ ਨੇ ਕਿਵੇਂ ਕ੍ਰਾਈਟੇਰੀਆ ਚੁਣਿਆ, ਪਰ ਉਹਨਾਂ ਨੇ ਕਹਿ ਦਿੱਤਾ। ਹੁਣ ਅੱਗੇ ਇੱਕ ਹੋਰ ਕਲੋਜ਼ ਆਊਗੀ, ਉਹ ਵੀ ਆਪਾਂ ਦੇਖਾਂਗੇ।
ਠੀਕ ਹੈ ਜੀ। ਫੀਸ ਹੈ ਜਿਹੜੀ ਉਹ ਘੱਟੋ ਘੱਟ ਜਨਰਲ ਐਂਡ SC ST BC ਦੇ ਲਈ 700 ਰੁਪਏ ਹੈ, ਜਿਹੜੇ ਪੰਜਾਬ, ਹਰਿਆਣਾ ਐਂਡ ਯੂਟੀ ਦੇ ਨੇ। ਠੀਕ ਹੈ ਜੀ। SC, ST, BC areas of Punjab, Haryana and UT candidate 600 ਰੁਪਏ। ਜੇ ਅਦਰ ਕੋਈ ਕੈਂਡੀਡੇਟ ਅਪਲਾਈ ਕਰਦਾ, ex serviceman 600, person with disability 600 ਹੈ। ਠੀਕ ਹੈ ਜੀ। ਹੁਣ ਦੇਖੋ, ਰਿਜ਼ਰਵੇਸ਼ਨ ਕੈਟਾਗਰੀ ਦੇ according only to those who have SC, ST, BC certificate issued by state of Punjab, Haryana ਜਾਂ ਯੂਟੀ ਚੰਡੀਗੜ੍ਹ। ਜਿਹੜੇ ਕੈਂਡੀਡੇਟ ਪੰਜਾਬ ਦੇ ਨੇ, ਹਰਿਆਣੇ ਦੇ ਨੇ ਜਾਂ ਚੰਡੀਗੜ੍ਹ ਦੇ ਨੇ, ਉਹਨਾਂ ਕੈਂਡੀਡੇਟ ਨੂੰ ਹੀ ਰਿਜ਼ਰਵੇਸ਼ਨ ਕੈਟਾਗਰੀ ਦਾ ਬੈਨੀਫਿਟ ਮਿਲੂਗਾ। ਬਾਕੀ ਕੈਂਡੀਡੇਟ ਹੈ ਜਿਹੜੇ ਉਹ ਜਨਰਲ ਕੈਟਾਗਰੀ 'ਚ ਹੀ ਅਪਲਾਈ ਕਰਨਗੇ। ਕਿਹੜੀ ਸਟੇਟ? ਪੰਜਾਬ, ਹਰਿਆਣਾ ਐਂਡ ਚੰਡੀਗੜ੍ਹ ਨੂੰ ਛੱਡ ਕੇ। ਠੀਕ ਹੈ ਜੀ। ਜਿਹੜੇ ਅਦਰ ਸਟੇਟ ਦੇ ਨੇ, ਉਹ ਸਿਰਫ ਜਨਰਲ ਕੈਟਾਗਰੀ 'ਚ ਹੀ ਅਪਲਾਈ ਕਰ ਸਕਦੇ। ਕਲੀਅਰ ਹੈ ਜੀ? ਅੱਗੇ ਦੇਖਦੇ ਹਾਂ ਆਪਾਂ। ਇਹ ਸਾਰਾ ਕੁਝ ਦੱਸਿਆ ਹੋਇਆ ਉਹਨਾਂ ਨੇ ਵੀ ਕਿਹੜਾ ਕਿਹੜਾ ਕੈਂਡੀਡੇਟ ਕਿਵੇਂ ਕਿਵੇਂ ਜਿਹੜਾ ਰਿਜ਼ਰਵੇਸ਼ਨ ਸਰਟੀਫਿਕੇਟ ਆ ਉਹ ਅਪਲਾਈ ਕਰਨਾ। ਠੀਕ ਹੈ। ਜਿਹੜੇ ਰੈਗੂਲਰ ਗਵਰਨਮੈਂਟ ਅਪਲਾਈ ਨੇਗੇ, ਉਹ ਸੈਮੀ ਗਵਰਨਮੈਂਟ ਜਾਂ ਹੋਰ ਆਬਜੈਕਸ਼ਨ ਸਰਟੀਫਿਕੇਟ ਦੇਣਗੇ। ਮਤਲਬ ਕਿ ਜਿਹੜੇ ਪਹਿਲਾਂ ਆਲਰੇਡੀ ਕਿਸੇ ਡਿਪਾਰਟਮੈਂਟ 'ਚ ਸਰਵਿਸ ਕਰ ਰਹੇ ਨੇ, ਤਾਂ ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਹੈ ਜਿਹੜਾ ਉਹ ਡਿਪਾਰਟਮੈਂਟ ਵੱਲੋਂ ਲੈ ਕੇ ਦੇਣਾ ਪਏਗਾ। Special instructions, mode of selection. ਹੁਣ ਇੱਥੇ ਧਿਆਨ ਦਿਓ, ਮੋਡ ਆਫ ਸਿਲੈਕਸ਼ਨ ਕੀ ਹੋਏਗਾ? ਠੀਕ ਹੈ ਜੀ। 100 ਨੰਬਰ ਦਾ ਪੇਪਰ ਹੋਏਗਾ, ਜਿਹਦੇ 'ਚ 50 ਮਲਟੀਪਲ ਚੁਆਇਸ ਕੁਐਸਚਨਸ ਹੋਣਗੇ, 2 ਮਾਰਕਸ ਦਾ ਹਰ ਇੱਕ ਈਚ ਕੁਐਸਚਨ ਹੋਏਗਾ, ਜਿਹਦੇ 'ਚ ਕੀ ਹੋਏਗਾ? ਜਨਰਲ ਨੌਲੇਜ ਹੋਏਗੀ, ਜਨਰਲ ਅਵੇਅਰਨੈਸ ਹੋਏਗੀ, ਕਰੰਟ ਅਫੇਅਰਸ ਹੋਣਗੇ ਐਂਡ ਨਿਊਮੈਰੀਕਲ ਐਬਿਲਿਟੀ ਹੋਏਗੀ। ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ ਇਹਦੇ 'ਚ, ਨੋ ਨੈਗੇਟਿਵ ਮਾਰਕਿੰਗ ਹੈ। ਕਲੀਅਰ ਜੀ? The test question paper will be set in English. ਤਿੰਨੇ ਲੈਂਗੁਏਜ 'ਚ ਪੇਪਰ ਸੈੱਟ ਕੀਤਾ ਜਾਏਗਾ, ਇੰਗਲਿਸ਼ 'ਚ ਵੀ, ਹਿੰਦੀ 'ਚ ਵੀ ਤੇ ਪੰਜਾਬੀ 'ਚ ਵੀ। ਦਾ ਡਿਊਰੇਸ਼ਨ ਆਫ ਟੈਸਟ ਮਤਲਬ ਕਿ 90 ਮਿੰਟਸ, 1.5 ਘੰਟੇ ਦਾ ਤੁਹਾਡਾ ਪੇਪਰ ਹੋਏਗਾ। 100 ਨੰਬਰ, 50 ਕੁਐਸਚਨਸ ਹੋਣਗੇ 100 ਮਾਰਕਸ ਦੇ। ਠੀਕ ਹੈ ਜੀ। ਅਤੇ candidates belonging to general category, ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਨੂੰ 45% ਮਾਰਕਸ ਲੈਣੇ ਨੇ ਘੱਟੋ ਘੱਟ, ਤੇ ਜਿਹੜੇ belonging to reserve category shall be required for being considered appear in the next stage of general category ਵਾਲਿਆਂ ਨੇ 50% ਮਾਰਕਸ ਲੈਣੇ ਨੇ, ਜਿਹੜੇ ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਨੇ 45% ਮਾਰਕਸ ਲੈਣੇ ਨੇ ਪੇਪਰ ਚੋਂ ਪਾਸ ਹੋਣ ਦੇ ਲਈ। ਠੀਕ ਹੈ ਜੀ। ਆਫਟਰ ਦਾ ਕੈਂਡੀਡੇਟਸ 10 ਟਾਈਮਸ, ਮਤਲਬ ਕਿ ਮੰਨ ਲਓ ਜੇ 300 ਪੋਸਟਾਂ ਨੇ ਤਾਂ 300 ਪੋਸਟਾਂ ਦਾ 10 ਗੁਣਾ, 3000 ਬੰਦੇ ਜਿਹੜੇ ਉਹ, 3000 ਕੈਂਡੀਡੇਟ ਨੇ ਜਿਹੜੇ ਉਹ ਬੁਲਾਏ ਜਾਣਗੇ। ਠੀਕ ਹੈ ਜੀ। ਫਿਜ਼ੀਕਲ ਟੈਸਟ ਦੇ ਲਈ ਹੁਣ ਫਿਜ਼ੀਕਲ ਟੈਸਟ ਹੈ ਜਿਹੜਾ, ਉਹ ਵੀ ਦੇਖਦੇ ਆ ਕੀ ਹੋਏਗਾ। There shall be namely 800 metre the race ਹੋਏਗੀ, ਲੌਂਗ ਜੰਪ ਹੋਏਗਾ, ਹਾਈ ਜੰਪ ਹੋਏਗਾ। ਠੀਕ ਹੈ ਜੀ। ਇਹ ਸਾਰਾ ਦੱਸਿਆ ਹੋਇਆ ਕ੍ਰਾਈਟੇਰੀਆ ਫਿਜ਼ੀਕਲ ਟੈਸਟ ਦਾ।
ਏਜ ਦੇ ਵਾਈਜ਼ ਵੀ ਦੱਸਿਆ ਹੋਇਆ, ਠੀਕ ਹੈ ਜੀ। ਮੇਲ ਕੈਂਡੀਡੇਟ ਦੀ ਏਜ ਦੇ ਅਕੋਰਡਿੰਗ ਦੇਖੋ, ਮੇਲ ਕੈਂਡੀਡੇਟਸ ਨੇ 800 ਮੀਟਰ ਰੇਸ ਹੈ ਜਿਹੜੀ 18 ਤੋਂ 30 ਸਾਲ ਨੇ 270 ਚ, 310 ਚ। ਜਿਵੇਂ ਜਿਵੇਂ ਕੈਂਡੀਡੇਟ ਦੀ ਏਜ ਹੈ, ਉਸ ਹਿਸਾਬ ਨਾਲ ਕੈਂਡੀਡੇਟ ਨੇ 800 ਮੀਟਰ ਰੇਸ ਜਿਵੇਂ 50 ਐਂਡ ਈਅਰ ਅਬਵ ਹੈ ਤਾਂ ਉਹਨੇ 470 ਮੀਟਰ ਸੈਕਿੰਡ ਚ ਪਾਰ ਕਰਨੀ ਹੈ, ਠੀਕ ਹੈ। ਫੀਮੇਲ ਕੈਂਡੀਡੇਟ ਦੇ ਲਈ ਉਹੀ criteria, qualify parameters in purchase, ਠੀਕ ਹੈ ਜੀ। ਹੁਣ ਇਹ ਕਿਹੜਾ ਲੌਂਗ ਜੰਪ ਹੈ ਮੇਲ ਕੈਂਡੀਡੇਟਸ ਦੇ ਲਈ, ਫੀਮੇਲ ਕੈਂਡੀਡੇਟਸ ਦੇ ਹਾਈ ਲਈ ਹਾਈ ਜੰਪ ਹੈ ਮੇਲ ਕੈਂਡੀਡੇਟਸ ਦੇ ਲਈ, ਫੀਮੇਲ ਕੈਂਡੀਡੇਟ। ਉਹ ਆਹੀ ਟੇਬਲ ਦਿੱਤਾ ਹੋਇਆ ਵੀ ਜਿਹੜੀ ਮਤਲਬ 45 ਤੋਂ 50 ਸਾਲ ਦੇ ਵਿੱਚ ਆਉਂਦਾ ਤਾਂ ਕੈਂਡੀਡੇਟ, ਉਸਨੇ ਮੇਲ ਕੈਂਡੀਡੇਟ ਹੈ ਜਿਹੜਾ, ਉਹਨੇ ਹਾਈ ਜੰਪ ਹੈ ਜਿਹੜਾ ਕਿੰਨੇ ਦਾ ਕਰਨਾ ਹੈ? 0.95 ਮੀਟਰ ਦਾ, ਠੀਕ ਹੈ ਜੀ। ਇਹ ਸਾਰਾ ਵੇਰਵਾ ਜਿਹੜਾ ਇਹਦੇ 'ਚ ਦਿੱਤਾ ਗਿਆ। ਈ ਐਡਮਿਟ ਕਾਰਡ ਹੈ ਜਿਹੜੇ ਦਿੱਤੇ ਜਾਣਗੇ। ਹੁਣ ਇੱਥੇ ਇੱਕ ਹੋਰ ਸਭ ਤੋਂ ਮੇਨ ਧਿਆਨ ਦੇਣ ਯੋਗ ਹੈ, ਆਹ ਸਾਰਾ ਜਿਹੜਾ ਆਨਲਾਈਨ ਅਪਲਾਈ ਹੋਣਾ ਹੈਗਾ, ਉਹਦਾ ਪ੍ਰੋਸੈਸ ਹੈ ਜਿਹੜਾ ਉਹ ਇਹਦੇ 'ਚ ਦੱਸਿਆ ਗਿਆ। ਇੰਪੋਰਟੈਂਟ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਨੇਗੀਆਂ, ਇਹ ਤੁਸੀਂ ਰੀਡ ਕਰ ਲੈਣੀਆਂ ਨੇ। PDF file Telegram channel ਤੇ ਪ੍ਰੋਵਾਈਡ ਕਰਵਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਰਿਜ਼ਲਟ ਹੈ ਜਿਹੜਾ ਉਹ ਵੀ ਵੈਬਸਾਈਟ ਦੇ ਉੱਪਰ ਅਵੇਲੇਬਲ ਹੋਏਗਾ, ਜਦੋਂ ਹੋਏਗਾ ਤੁਹਾਨੂੰ ਸੂਚਨਾ ਉਹਦੀ ਵੀ ਦੇ ਦਿੱਤੀ ਜਾਏਗੀ, ਠੀਕ ਹੈ ਜੀ। ਸਾਰਾ ਪ੍ਰੋਸੈਸ ਹੈ ਜਿਹੜਾ, ਜਿਵੇਂ ਜਿਵੇਂ ਅਪਡੇਟਸ ਆਉਂਦੀਆਂ ਜਾਣਗੀਆਂ, ਸਾਰੀ ਅਪਡੇਟਸ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ, ਠੀਕ ਹੈ ਜੀ। ਈਮੇਲ ਆਈਡੀ ਹੈ ਜਿਹੜੀ ਧਿਆਨ ਨਾਲ ਭਰਨੀ ਹੈ। ਹਾਂ, ਇੱਕ ਚੀਜ਼ ਹੋਰ ਧਿਆਨ ਨਾਲ ਲਿਓ ਵੀ ਕਈ ਵਾਰੀ ਕੈਂਡੀਡੇਟ ਕਾਹਲੀ ਕਾਹਲੀ ਦੇ ਵਿੱਚ ਆਪਣਾ ਐਪਲੀਕੇਸ਼ਨ ਫਾਰਮ ਭਰ ਦਿੰਦੇ ਨੇ, ਤਾਂ ਉਹਦੇ 'ਚ ਜ਼ਰੂਰ ਸਾਵਧਾਨੀ ਵਰਤਣੀ ਹੈ। ਤੁਸੀਂ ਆਪਦਾ ਜੈਂਡਰ ਜਿਹੜਾ ਸਿਲੈਕਟ ਕਰਨਾ ਹੈ, ਮੇਲ ਹੈ ਕਿ ਫੀਮੇਲ ਹੈ, ਕੈਟਾਗਰੀ ਕੀ ਹੈ, ਠੀਕ ਹੈ ਜੀ, ਮੈਰਿਡ ਹੈ, ਸਿੰਗਲ ਹੈ, ਉਹ ਸਾਰੀ ਡਿਟੇਲ ਚੰਗੀ ਤਰ੍ਹਾਂ ਭਰਨੀ ਹੈ, ਕਿਉਂਕਿ ਜੇ ਮੰਨ ਲਓ ਤੁਸੀਂ ਗਲਤੀ ਨਾਲ ਵੀ ਤੁਹਾਡਾ by chance for example gender ਗਲਤ ਤੁਸੀਂ ਸਿਲੈਕਟ ਕਰ ਲਿਆ, ਤਾਂ ਤੁਹਾਡੀ ਕੀ ਹੈ, ਮੇਲ ਦੀ ਜਗ੍ਹਾ ਤੇ ਫੀਮੇਲ ਸਿਲੈਕਟ ਕਰ ਦਿੱਤਾ, ਉਹਦਾ ਕੋਈ ਹੱਲ ਨਹੀਂ ਹੈ। ਇਸ ਲਈ ਬਿਲਕੁਲ ਸਹੀ ਤਰੀਕੇ ਨਾਲ ਫਾਰਮ ਭਰਨਾ ਹੈ ਆਪਣਾ। ਆ ਲਿਖਿਆ ਹੋਇਆ, ਜੇ ਕੋਈ unsupport his candidate unfair means make him her liable to disqualification any time, ਠੀਕ ਹੈ ਜੀ, ਦੱਸਿਆ ਹੋਇਆ। ਐਡਮਿਟ ਕਾਰਡ ਤੁਹਾਨੂੰ ਮਿਲ ਜਾਣਗੇ, ਸਾਰੀ ਜਾਣਕਾਰੀ ਇਹਦੇ 'ਚ ਦਿੱਤੀ ਹੋਈ ਹੈ, ਠੀਕ ਹੈ ਜੀ। ਆਹ ਵਾਲੇ ਐਨੈਕਸਚਰਸ ਨੇਗੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਰੀਡ ਕਰ ਲੈਣਾ। ਹਾਂ, ਇੱਕ ਗੱਲ ਹੋਰ ਹੈ ਵੀ ਕਈ ਕੈਂਡੀਡੇਟ ਕਹਿਣਗੇ ਵੀ ਅਸੀਂ ਤਾਂ ਸਰ ਦੱਸਦੇ ਹੀ ਨਹੀਂਗੇ ਜੀ, ਵੀ ਸਾਡੀ ਤਾਂ ਪਲੱਸ 2 ਹੀ ਕੀਤੀ ਹੋਈ ਹੈ, ਗ੍ਰੈਜੂਏਸ਼ਨ ਹੈ ਜਾਂ ਪੋਸਟ ਗ੍ਰੈਜੂਏਸ਼ਨ ਹੈ, ਅਸੀਂ ਉਹਨਾਂ ਨੂੰ ਦੱਸਦੇ ਹੀ ਨਹੀਂ। ਪਰ ਉਹ ਕੀ ਕਹਿੰਦੇ ਆ, ਤੁਹਾਡੇ ਜੁਆਇਨਿੰਗ ਕਰਾਉਣ ਤੋਂ ਪਹਿਲਾਂ ਹੀ ਉਹਨਾਂ ਨੇ ਇੱਕ ਐਫੀਡੇਵਿਟ ਹੈ ਜਿਹੜਾ ਉਹ ਤੁਹਾਡੇ ਤੋਂ ਲੈਣਾ ਹੈ, ਠੀਕ ਹੈ। ਐਫੀਡੇਵਿਟ ਦਾ ਇਹਦੇ 'ਚ ਲਿਖਿਆ ਹੋਇਆ, ਉਹ ਐਫੀਡੇਵਿਟ ਤੁਹਾਡੇ ਤੋਂ ਲੈਣਗੇ, ਠੀਕ ਹੈ, ਫਿਰ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਐਫੀਡੇਵਿਟ ਪਹਿਲਾਂ ਦੇਣਾ, ਐਫੀਡੇਵਿਟ ਦੇ ਕੇ ਫਿਰ ਹੀ ਉਹ ਕੈਂਡੀਡੇਟ ਹੈ ਜਿਹੜਾ ਜੁਆਇਨ ਕਰ ਸਕਦਾ ਹੈ, ਠੀਕ ਹੈ ਜੀ। ਕਈ ਕੈਂਡੀਡੇਟ ਕਹਿਣਗੇ ਜੀ ਸਰ ਅਸੀਂ ਤਾਂ ਪਲੱਸ 2 ਦਿਖਾ ਦਾਂਗੇ, ਅਸੀਂ ਕਿਹੜਾ ਦੱਸਣਾ ਉਹਨਾਂ ਨੂੰ ਵੀ ਸਾਡੀ ਗ੍ਰੈਜੂਏਸ਼ਨ ਕੀਤੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਠੀਕ ਹੈ। ਇੱਕ ਹੋਰ ਚੀਜ਼ ਇਹਦੇ 'ਚ ਦੱਸੀ ਹੋਈ ਹੈ, ਉਹ ਤੁਸੀਂ ਪੜ੍ਹ ਲਿਓ PDF, ਵੀ ਜਿਹੜਾ ਤੁਹਾਡਾ ਰਿਲੇਟਿਵ ਹੈ, ਮਤਲਬ ਕਿ ਤੁਹਾਡਾ ਹਸਬੈਂਡ ਹੈ, ਵਾਈਫ ਹੈ, ਬ੍ਰਦਰ ਇਨ ਲਾ ਹੈ, ਸਿਸਟਰ ਇਨ ਲਾ ਹੈ, ਮਦਰ ਇਨ ਲਾ ਹੈ, ਫਾਦਰ ਇਨ ਲਾ ਹੈ, ਜੇਕਰ ਉਹ ਪਹਿਲਾਂ ਹੀ ਕਿਸੇ ਹਾਈ ਕੋਰਟ ਦੇ ਵਿੱਚ ਕੰਮ ਕਰ ਰਿਹਾ ਤਾਂ ਉਹਦੀ ਡਿਟੇਲ ਤੁਹਾਨੂੰ ਦੇਣੀ ਜ਼ਰੂਰੀ ਹੈ ਇੱਥੇ, ਠੀਕ ਹੈ। ਜੇ ਹੋਰ ਕੁਝ ਨਾ ਸਮਝ ਆਇਆ, PDF Telegram channel ਤੇ ਪ੍ਰੋਵਾਈਡ ਕਰਾ ਦਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ, ਠੀਕ ਹੈ ਜੀ। Info about all government job channel ਆਪਣਾ, ਇੱਕ info about all tech channel ਹੈ। ਦੋਨੇ ਚੈਨਲ ਸਬਸਕ੍ਰਾਈਬ ਕਰਕੇ ਰੱਖਣੇ ਆ। ਜੇ ਕੁਝ ਵੀ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। YouTube ਤੇ ਜਾਓਗੇ, ਸਰਚ ਕਰੋਗੇ, ਇੱਥੇ YouTube ਤੇ ਸਰਚ ਕਰੋਗੇ info about all government job, ਠੀਕ ਹੈ ਜੀ। ਉਹਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਦੇਣਾ, ਠੀਕ ਹੈ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੋਰ ਨੈਕਸਟ ਵੀਡੀਓ 'ਚ, ਤਦ ਤੱਕ ਲਈ be safe, stay connected, bye bye.
ਪਿਓ ਦੀ ਗੱਲ।